ਜੇ ਢਿੱਡ ਨਾ ਹੋਵੇ ਤਾਂ ਕੋਈ ਕਿਉਂ ਰੋਵੇ? ਇਹ ਮਸਲਾ ਹੀ ਸਾਰਾ ਰੋਟੀ ਦਾ। ਰੋਜੀ ਰੋਟੀ ਖਾਤਰ ਵਿਹੜਿਆਂ ਨੂੰ ਛੱਡ ਕੇ ਤੁਰ ਗਏ ਪਰਦੇਸੀਆਂ ਦੇ ਨਾਲ।
ਹੋ ਵਤਨਾਂ ਤੋਂ ਆਇਆ ਤੇਰਾ ਖਤ ਪੜ੍ਹ ਕੇ ਨੀ ਮੈਨੂੰ ਨੀਂਦ ਨਾ ਆਉਂਦੀ। Sanoo pardesiaan noo ਯਾਦ ਕਰਕੇ, ਯਾਦ ਕਰਕੇ ਨੀ ਕਾਹਨੂੰ ਅੱਥਰੂ ਵਹਾਉਂਦੀ। ਹਾਏ ਝੱਲੀਏ ਨੀ ਕਾਹਨੂੰ ਅੱਥਰੂ ਵਹਾਉਂਦੀ। ਇੱਥੇ ਆ ਕੇ ਹੁੰਦੀ ਜਿਹੜੀ ਭੁੱਲ ਤੂੰ ਨੀ ਜਾਣਦੀ, ਪੌਂਡਾਂ ਸਾਵੇਂ ਪੈਸਿਆਂ ਦਾ ਮੁੱਲ ਤੂੰ ਨੀ ਜਾਣਦੀ। ਇੱਥੇ ਆ ਕੇ ਹੁੰਦੀ ਜਿਹੜੀ ਭੁੱਲ ਤੂੰ ਨੀ ਜਾਣਦੀ, ਪੌਂਡਾਂ ਸਾਵੇਂ ਪੈਸਿਆਂ ਦਾ ਮੁੱਲ ਤੂੰ ਨੀ ਜਾਣਦੀ। ਮੈਂ ਵੀ ਇੱਥੇ ਆ ਕੇ ਮਜਬੂਰ ਹੋ ਗਿਆ ਨੀ ਤੈਨੂੰ ਸਮਝ ਨਾ ਆਉਂਦੀ। Sanoo pardesiaan noo ਯਾਦ ਕਰਕੇ, ਯਾਦ ਕਰਕੇ ਨੀ ਕਾਹਨੂੰ ਅੱਥਰੂ ਵਹਾਉਂਦੀ। ਹਾਏ ਝੱਲੀਏ ਨੀ ਕਾਹਨੂੰ ਅੱਥਰੂ ਵਹਾਉਂਦੀ। ਹੋ ਕੀਤਾ ਸੀ ਇਕਰਾਰ ਤੈਨੂੰ ਜਲਦੀ ਬੁਲਾਵਾਂਗਾ, ਸਰ ਕਿਸੇ ਤੈਨੂੰ ਨੀ ਮੈਂ ਖਤ ਵੀ ਨਾ ਪਾਵਾਂਗਾ। ਕੀਤਾ ਸੀ ਇਕਰਾਰ ਤੈਨੂੰ ਜਲਦੀ ਬੁਲਾਵਾਂਗਾ, ਸਰ ਕਿਸੇ ਤੈਨੂੰ ਨੀ ਮੈਂ ਖਤ ਵੀ ਨਾ ਪਾਵਾਂਗਾ। ਰੈਣ ਦੇ ਬਨੇਰੇ ਬੈਠੇ ਕਿਉਂ ਝੱਲੀਏ ਨੀ ਐਵੇਂ ਕਾਗ ਉਡਾਉਂਦੀ। Sanoo pardesiaan noo ਯਾਦ ਕਰਕੇ, ਯਾਦ ਕਰਕੇ ਨੀ ਕਾਹਨੂੰ ਅੱਥਰੂ ਵਹਾਉਂਦੀ। ਹਾਏ ਝੱਲੀਏ ਨੀ ਕਾਹਨੂੰ ਅੱਥਰੂ ਵਹਾਉਂਦੀ। ਹਾਏ ਝੱਲੀਏ ਨੀ ਕਾਹਨੂੰ ਅੱਥਰੂ ਵਹਾਉਂਦੀ।